ਬੜਾ ਯੂਨੀਕਲੀ ਟਰੇਸ ਹੋਇਆ। ਅਸੀਂ ਕਾਫੀ ਟੈਕਨੀਕਲ ਇਨਵੈਸਟੀਗੇਸ਼ਨ ਦੇ ਨਾਲ ਅਸੀਂ ਕੈਮਰੇ ਚੈੱਕ ਕੀਤੇ। ਉਹ ਕੈਮਰੇ ਚੈੱਕ ਕਰਦੇ ਕਰਦੇ ਸਾਨੂੰ ਇੱਕ ਫੁਟੇਜ ਮਿਲਿਆ, ਸੀਸੀਟੀਵੀ ਫੁਟੇਜ।
ਤੁਹਾਡੇ ਨਾਲ ਕੀ ਰਿਲੇਸ਼ਨ ਸੀ ਔਰ ਇਹ ਕਿਸ ਤਰ੍ਹਾਂ ਸਾਰਾ ਘਟਨਾਕ੍ਰਮ ਵਾਪਰਿਆ ਔਰ ਪੁਲਿਸ ਦੀ ਕਾਰਵਾਈ ਕਿਹੋ ਜਿਹੀ ਰਹੀ ਹੈ?
ਮੇਰਾ ਨਾਮ ਤਜਿੰਦਰਪਾਲ ਸਿੰਘ, ਵਾਸੀ ਸੁਲਤਾਨਪੁਰ ਲੋਧੀ, ਚੌਂਕ ਚੇਲੇ। ਚਰਨ ਤੇ ਅੱਜ ਤੋਂ ਮਤਲਬ 28 ਤੋਂ 29 ਦੀ ਦਰਮਿਆਨੀ ਰਾਤ ਕਤਲ ਹੋਇਆ ਸੁਲਤਾਨਪੁਰ ਚੌਂਕ ਚੇਲੇ ਵਿੱਚ ਚਰਨਜੀਤ ਸਿੰਘ ਦਾ। ਮੈਂ ਚਰਨ ਸਿੰਘ ਦਾ ਛੋਟਾ ਭਰਾ।
ਜੀ, ਤੇ ਇਹ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਔਰ ਹੁਣ ਤੱਕ ਜਿਹੜੀ ਪੁਲਿਸ ਨੇ ਜੇ ਚਾਹੇ ਜਿਹੜੇ ਮੁਲਜ਼ਮ ਨੇ, ਜਿਹੜੇ ਆਰੋਪੀ ਨੇ, ਉਹ ਫੜ ਲਏ ਨੇ, ਤੇ ਕਿਸ ਤਰ੍ਹਾਂ ਦੇਖਦੇ ਹੋ ਇਹ ਸਾਰੇ ਜਿਹੜਾ ਕਾਰਵਾਈ ਹੋਈ ਹੈ, ਚਾਹੇ ਪੁਲਿਸ ਦੀ ਗੱਲ ਕਰ ਲਈਏ ਜਾਂ ਜਿਨ੍ਹਾਂ ਲੋਕਾਂ ਨੇ ਮਾਰਿਆ ਹੈ, ਉਹਨਾਂ ਨੇ ਪਹਿਲਾਂ ਵਿਸ਼ਵਾਸ ਬਣਾਇਆ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਪੁਲਿਸ ਦੀ ਕਾਰਗੁਜ਼ਾਰੀ ਤਾਂ ਬਹੁਤ ਹੀ ਵਧੀਆ ਰਹੀ ਹੈ। ਅਸੀਂ ਅਕਸਰ ਕਹਿ ਦਿੰਦੇ ਹਾਂ ਪੰਜਾਬ ਪੁਲਿਸ ਕਰਦੀ ਕੁਛ ਨਹੀਂ, ਲੇਕਿਨ ਬਟ ਹੁਣ ਸਾਡੇ ਤੇ ਸਿਰ ਤੇ ਪਈ, ਅਸੀਂ ਇਹ ਕਹਾਂਗੇ ਪੰਜਾਬ ਪੁਲਿਸ ਜੋ ਕਰਦੀ ਹੈ ਨਾ, ਇਸ ਤੋਂ ਬਾਅਦ ਬੰਦਾ ਕਰ ਵੀ ਨਹੀਂ ਸਕਦਾ। ਸੱਚਾਈ ਦੀ ਗੱਲ ਹੈ। ਹਾਂਜੀ।
ਤੁਹਾਡੇ ਪਿਤਾ ਜੀ ਸਨ? ਤੁਸੀਂ ਇਹ ਸਾਰੇ ਘਟਨਾਕ੍ਰਮ ਨੂੰ ਕਦੀ ਸੋਚਿਆ ਕਿ ਇੱਕ ਜਿਹੜੇ ਆਉਂਦੇ ਨੇ ਘਰ, ਇੱਕ ਵਿਸ਼ਵਾਸ ਬਣਾਇਆ, ਕਦੀ ਉਹ ਇਹੋ ਜਿਹੀ ਵਾਰਦਾਤ ਨੂੰ ਅੰਜਾਮ ਦੇ ਸਕਦੇ?
ਸਰ, ਇਹ ਕਹਿ ਸਕਦੇ ਹਾਂ ਕਿ ਜਦੋਂ ਇੱਕ ਬੰਦਾ ਆਪਣੇ ਨਾ ਅੱਖਾਂ 'ਤੇ ਪੱਟੀ ਪਾ ਦੇਵੇ ਹੈ ਨਾ, ਕਿ ਆਪਾਂ ਉਸ ਚੀਜ਼ ਨੂੰ ਉੱਧਰ ਜਾ ਨਹੀਂ ਸਕਦੇ ਹੈਗੇ ਹੈ ਨਾ। ਬਸ ਇਹ ਸੀਗਾ ਕਿ ਮੈਂ ਮਤਲਬ ਕਿ ਕਦੀ ਸੋਚਿਆ ਨਹੀਂ ਸੀ ਕਿ ਜਿਹੜੇ ਬੰਦੇ ਆ ਵੀ ਇੱਦਾਂ ਦਾ ਕੰਮ ਵੀ ਇਹ ਕਰ ਸਕਦੇ ਹੈਗੇ।
ਹੁਣ ਅੱਜ ਇਹ ਘਟਨਾ ਵਾਪਰ ਗਈ, ਤੁਹਾਡੇ ਫਾਦਰ ਤੁਹਾਡੇ ਵਿੱਚ ਨਹੀਂ ਰਹੇ, ਤਾਂ ਇਹ ਜਿਹੜੀ ਪੁਲਿਸ ਨੇ ਐਕਟੀਵਿਟੀ ਕੀਤੀ ਹੈ, ਕੋਈ ਹੋਰ ਵੀ ਉਹਨਾਂ ਤੋਂ ਮੰਗ ਹੈਗੀ ਹੈ ਪੁਲਿਸ ਤੋਂ?
ਬਸ ਸਰ, ਮੰਗ ਤਾਂ ਇਹੀ ਹੈ ਕਿ ਜੋ ਇਹਦੇ ਵਿੱਚ ਹੋਰ ਵੀ ਕੋਈ ਸ਼ਾਮਲ ਹੈਗਾ ਵਾ, ਸਜ਼ਾ ਸਖਤ ਤੋਂ ਸਖਤ, ਇੰਨੀ ਸਖਤ ਮਿਲੇ ਨਾ ਕਿ ਇਹਨਾਂ ਨੂੰ ਪਤਾ ਲੱਗੇ ਵੀ ਕਿੱਦਾਂ ਤੁਸੀਂ ਕਿਸੇ ਇਨਸਾਨ ਦੀ ਜਾਨ ਲੈ ਰਹੇ ਹੈਗੇ ਹੋ। ਇਹਨਾਂ ਨੂੰ ਅਹਿਸਾਸ ਤਾਂ ਹੋਵੇ, ਇਹਨਾਂ ਦੀ ਰੂਹ ਤਾਂ ਕੰਬੇ।
ਤੁਹਾਡੇ ਬ੍ਰਦਰ ਸੀਗੇ ਜੀ?
ਹਾਂਜੀ, ਮੇਰਾ ਬ੍ਰਦਰ ਇਨ ਲਾ।
ਬ੍ਰਦਰ ਸੀ। ਤੇ ਘਰ 'ਚ ਇਕੱਲੇ ਰਹਿੰਦੇ ਸੀ, ਕਿਹੋ ਜਿਹਾ ਉਹਨਾਂ ਦਾ ਜੀਵਨ ਯਾਪਨ ਸੀ ਕਿ ਕੀ ਕੰਮ ਕਰਦੇ ਸੀ, ਕਿਸ ਤਰ੍ਹਾਂ ਦਾ?
ਬੜਾ ਵਧੀਆ, ਬਹੁਤ ਵਧੀਆ। ਕਾਰੋਬਾਰ ਬਹੁਤ ਅੱਛਾ ਸੀ, ਵੈਰੀ ਸੌਫਟ ਸਪੋਕਨ, ਕਿਸੇ ਨਾਲ ਕੋਈ ਵੱਧ ਘੱਟ ਨਹੀਂ, ਲੈਣ ਦੇਣ 'ਚ ਵੀ ਕੋਈ ਐਸੀ ਗੱਲ ਨਹੀਂ, ਨੈਵਰ ਕਦੀ ਵੀ ਨਹੀਂ ਸੁਣੀ ਨਹੀਂ।
ਪਰਿਵਾਰ 'ਚ ਇਕੱਲੇ ਰਹਿੰਦੇ ਸੀ?
ਨਹੀਂ, ਅਸਲੇ ਇਕੱਲੇ ਸੀ, ਹੁਣ ਇਹ ਬਾਹਰ ਚਲੀ ਗਈ, ਮਿਸਿਸ ਦੀ ਡੈਥ ਹੋ ਗਈ ਤੇ ਇਕੱਲੇ ਰਹਿ ਰਹੇ ਸੀ। ਹੁਣ ਅਸੀਂ ਕਹਿ ਲਈ ਕਿ ਸਾਡੇ ਵਾਲਾ ਆ ਜਾ, ਸਾਡੇ ਵਾਲਾ ਆ ਜਾ, ਕਦੀ 11 ਵਜੇ ਆ ਗਿਆ, ਕਦੀ 12 ਵਜੇ ਆ ਗਿਆ ਤੇ ਬਹੁਤ ਵਧੀਆ।
ਆਪਣੇ ਕੰਮ 'ਚ ਮਸਰੂਫ ਸਨ। ਤੇ ਇਹ ਕਹਿੰਦੇ ਨੇ ਕੋਈ ਉਹਨਾਂ ਨੇ ਪ੍ਰਾਪਰਟੀ ਵੇਚੀ, ਉਹ ਔਰ ਲਾਲਚ ਉਹਨਾਂ ਲੋਕਾਂ ਨੂੰ ਪਿਆ ਕੀ?
ਨਹੀਂ, ਨਥਿੰਗ ਲਾਈਕ that, nothing like that. ਇਹ ਹੈ ਵੀ ਜੇ ਰੈਂਸਮ ਮੰਗਦੇ ਹੋਣਗੇ, ਸਾਨੂੰ ਨਹੀਂ ਪਤਾ, ਉਹਨਾਂ ਨੇ ਦਿੱਤਾ ਨਹੀਂ ਦਿੱਤਾ, ਸਾਨੂੰ ਨਹੀਂ ਪਤਾ।
ਤੁਹਾਨੂੰ ਕਦੀ ਲੱਗਿਆ ਕਿ ਇਹ ਲੋਕ ਖਤਰਨਾਕ ਹੋ ਸਕਦੇ ਨੇ ਜਿੱਦਾਂ ਤੁਸੀਂ?
ਇਹ ਲੋਕ ਸਾਡੇ ਕਦੀ ਜਾਣ ਪਛਾਣ ਚ ਕੁਝ ਨਹੀਂ, ਵੀ ਨੋ ਨੈਵਰ। ਅੱਜ ਦਿਨ ਤੱਕ ਨਹੀਂ ਪਤਾ ਇਹ ਕੌਣ ਆ, ਆਹ ਕੌਣ ਆ, ਉਹ ਕੌਣ ਆ। ਸਾਨੂੰ ਅਸੀਂ ਤਾਂ ਪਹਿਲੀ ਵਾਰ ਦੇਖਿਆ ਬੰਦੇ ਕੀ ਤੇ ਬੰਦੇ ਕੀ, ਬੰਦੇ ਦੀ ਲੇਡੀ ਕੀ, ਉਹਦੀ ਉਹਨਾਂ ਦੀ ਮਾਂ ਕੀ, ਅਸੀਂ ਪਹਿਲੀ ਵਾਰ ਦੇਖਿਆ।
ਹੁਣ ਤੱਕ ਦੀ ਕਾਰਵਾਈ 'ਚ ਦੋ ਲੋਕਾਂ ਨੂੰ ਆਰੋਪੀ ਬਣਾਇਆ ਗਿਆ ਹੈ ਜਿਨ੍ਹਾਂ ਨੇ ਮਰਡਰ ਕੀਤਾ ਹੈ। ਕੀ ਹੋਰ ਵੀ ਪਰਿਵਾਰ ਕੋਈ ਡਿਮਾਂਡ
ਬਿਲਕੁਲ, ਉਹਨਾਂ ਦੀ ਮਦਰ ਬਿਲਕੁਲ ਇਨਵੋਲਵਡ ਹੈ, 100% ਇਨਵੋਲਵਡ ਹੈ। ਉਹਨਾਂ ਦੇ ਨਾਲ ਹੈ, ਉਹਨਾਂ ਨਾਲ 100% ਇਨਵੋਲਵ।
ਕੀ ਤੁਸੀਂ ਮੰਗ ਕਰਦੇ ਹੋ?
ਉਹਨੂੰ ਜ਼ਰੂਰ ਇਹਦੇ ਵਿੱਚ ਰੱਖਿਆ ਜਾਵੇ।
ਠੀਕ। ਕੀ ਜਾਣਕਾਰੀ ਔਰ ਕੀ ਕਿਸ ਤਰ੍ਹਾਂ ਪੁਲਿਸ ਨੇ ਟਰੇਸ ਕੀਤਾ?
ਮਿਤੀ 29 ਦੇ ਵਿੱਚ
ਨਾ ਸਾਨੂੰ ਇੱਕ ਸਵੇਰੇ ਉਹਦੀ ਇਨਫੋਰਮੇਸ਼ਨ ਆਈ ਕਿ ਇੱਕ ਘਰ ਦੇ ਵਿੱਚ ਨਾ ਇੱਕ ਬਜ਼ੁਰਗ ਜਿਹਦੀ ਉਮਰ ਕਰੀਬ 65 ਸਾਲ ਹੈ, ਉਹਦੀ ਡੈੱਡ ਬੋਡੀ ਪਈ ਹੋਈ ਹੈ ਔਰ ਕਾਰਨ ਕਲੀਅਰ ਨਹੀਂ ਹੈਗਾ। ਜਦੋਂ ਪੁਲਿਸ ਪਾਰਟੀ ਪਹੁੰਚੀ ਔਰ ਅਸੀਂ ਜੋ ਫਸਟ ਪਹਿਲਾ ਮੁਲਾਜ਼ਾ ਕੀਤਾ ਸੀ ਬੋਡੀ ਦਾ, ਤਾਂ ਸਾਨੂੰ ਲੱਗਿਆ ਦੇਖ ਕੇ ਕਿ ਇਹਦਾ ਕਿਸੇ ਤੇਜ਼ਧਾਰ ਹਥਿਆਰ ਨਾਲ ਮਰਡਰ ਕੀਤਾ ਗਿਆ ਹੋਇਆ ਹੈ, ਕਿਉਂਕਿ ਪੂਰੇ ਘਰ ਦੇ ਵਿੱਚ ਬਲੱਡ ਉੱਥੇ ਖਿਲਾਰਾ ਹੋਇਆ ਸੀ। ਇਹ ਬਜ਼ੁਰਗ ਚਰਨਜੀਤ ਸਿੰਘ ਹੈ, ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ ਹੈ। ਇਹਦੀ ਇੱਕ ਸ਼ਾਪ ਹੈ, ਜਿਹੜਾ ਸ਼ਾਪ ਚਲਾਉਂਦਾ ਹੈ। ਇਹਦੀ ਕੁੜੀ ਵੀ ਹੈ, ਇਕੱਲਾ ਹੀ ਰਹਿੰਦਾ ਹੈ ਔਰ ਸਮਾਜਿਕ ਹੈ, ਲੋਕਾਂ ਦੇ ਵਿੱਚ ਆਉਂਦਾ ਜਾਂਦਾ ਵੀ ਹੈ। ਇਹਦੇ ਰਿਲੇਸ਼ਨਸ ਮੇਂ ਇਹਦੇ ਭਰਾ ਵੀ ਹੈ ਜੋ ਉੱਥੇ ਹੀ ਲੋਕਲੀ ਰਹਿੰਦੇ ਹੈ। ਪਰ ਜਿਹੜਾ ਸਾਡੀ ਟੈਕਨੀਕਲ ਟੀਮ ਨੇ ਬੜਾ ਵਧੀਆ ਕੰਮ ਕੀਤਾ ਹੈ ਕਿ ਉੱਥੇ ਜਦ ਤੁਸੀਂ ਮੌਕੇ ਤੇ ਜਾਓਗੇ ਤਾਂ ਕੋਈ ਇੱਦਾਂ ਕਲੂ ਨਹੀਂ ਸੀ, ਕਿਉਂਕਿ ਤੁਹਾਡਾ ਕੁੰਡਾ ਜਿਹੜਾ ਹੈਗਾ ਘਰ ਦਾ ਨਾ, ਉਹ ਬਾਹਰੋਂ ਬੰਦ ਸੀ। ਤੋ ਇੱਦਾਂ ਦੇਖ ਕੇ ਲੱਗਦਾ ਸੀ ਕਿ ਨਹੀਂ, ਬੰਦਾ ਦਾਖਲ ਕੈਸੇ ਹੋ ਸਕਦਾ, ਕਿਉਂਕਿ ਘਰ ਦੇ ਵਿੱਚ ਨਾ ਐਂਟਰੀ ਕੇ ਕੋਈ ਔਰ ਰਾਸਤੇ ਨਹੀਂ, ਇੱਕੋ ਹੀ ਰਸਤਾ ਸੀ। ਸੋ ਸਾਡੀ ਟੈਕਨੀਕਲ ਟੀਮ, CIA team, ਸੁਲਤਾਨਪੁਰ ਲੋਧੀ ਕੀ ਟੀਮ ਨੇ ਨਾ ਬੜੀ ਮਿਹਨਤ ਨਾਲ ਮਤਲਬ dumb data, CCTV camera footage ਔਰ ਹਿਊਮਨ ਇੰਟੈਲੀਜੈਂਸ ਤੋਂ ਇਹ ਕੇਸ ਟਰੇਸ ਕੀਤਾ ਹੈ। ਤੁਹਾਡੀ ਜਾਣਕਾਰੀ ਵਾਸਤੇ, ਚਰਨਜੀਤ ਦੀ ਨਾ ਇੱਕ ਲੇਡੀ ਰੀਟਾ ਜਿਹੜਾ ਨਾਮ ਹੈ, ਜੋ ਜਲੰਧਰ ਦੀ ਰਹਿਣ ਵਾਲੀ ਹੈ, ਉਹਦੇ ਨਾਲ ਰਿਲੇਸ਼ਨਸ ਹੈ, ਉਹਨਾਂ ਦਾ ਰਿਲੇਸ਼ਨ ਹੈ। ਰੀਟਾ ਦੇ ਦੋ ਮੁੰਡੇ ਹੈ, ਜਿਹੜਾ ਅਮਿਤ ਸ਼ਾਰਦਾ ਹੈਗਾ ਪਹਿਲਾ ਔਰ ਮੋਹਿਤ ਸ਼ਾਰਦਾ। ਇਹਨਾਂ ਦੀ ਉਮਰ 30 ਔਰ 25 ਸਾਲ ਕੇ ਆਸ-ਪਾਸ ਹੈ। ਇਹ ਦੋਨੋਂ ਮੁੰਡੇ ਵੀ ਉਹਦੇ ਨਾਲ ਕਾਫੀ ਮਤਲਬ ਇਹਨਾਂ ਦੀ ਵਾਕਫੀਅਤ ਸੀ। ਵਾਕਫੀਅਤ ਇਤਨੀ ਹੈ ਕਿ ਇਹ ਇਹਨਾਂ ਦੇ ਘਰ ਜਾ ਕੇ, ਚਰਨਜੀਤ ਦੇ ਘਰ ਉੱਥੇ ਹੀ ਰਹਿੰਦੇ ਸੀ ਕਦੋਂ ਕਦੇ, ਕਿ ਰਾਤ ਮੇਂ ਆ ਗਏ, ਰਹਿ ਗਏ, ਫਿਰ ਸਵੇਰੇ ਚਲੇ ਗਏ। ਪਿੱਛੇ ਚਰਨਜੀਤ ਨੇ ਆਪਣੀ ਕੁਝ ਪ੍ਰਾਪਰਟੀ ਸੋਲਡ ਕੀਤੀ ਸੀ, ਤਾਂ ਦੇ ਵਰ ਅਵੇਅਰ ਕਿ ਜੀ ਇਹਦੇ ਕੋਲ ਨਾ ਕੁਝ ਕੈਸ਼ ਪਿਆ ਹੋਇਆ ਹੈ ਐਂਡ ਇਸਕੀ ਪ੍ਰਾਪਰਟੀ ਹੈ ਔਰ ਵਾਰਿਸ ਕੋਈ ਐਸ ਪਰ ਨਾਓ ਹੈ ਨਹੀਂ। ਤੋ ਇਹਨਾਂ ਨੇ ਇਹ ਮੌਕੇ ਦਾ ਫਾਇਦਾ ਉਠਾ ਕੇ ਨਾ ਇੱਕ ਕਨਸਪੀਰੇਸੀ ਕਰ ਲਈ ਉਹਦੇ ਖਿਲਾਫ। ਉਹਦੇ ਘਰ ਰਾਤੀ ਗਏ ਹੈ, ਇਹ ਜਾ ਕੇ ਉੱਥੇ ਹੀ ਠਹਿਰੇ ਹੈ ਔਰ ਜਦੋਂ ਇਹ ਸੋ ਗਿਆ ਹੈ, ਜਦ ਇਹ ਸੋ ਗਿਆ ਹੈ, ਫਿਰ ਰਾਤ ਹੀ ਉੱਠ ਕੇ ਤੇਜ਼ਧਾਰ ਹਥਿਆਰ ਨਾਲ ਉਹਦਾ ਕਤਲ ਕਰ
ਮੈਡਮ, ਕਿੰਨੇ ਰਿਕਵਰੀ ਕਿੰਨੀ ਹੋਈ?
ਰਿਕਵਰੀ ਇੱਥੇ ਸਾਡੇ ਕੋਲ 25,75,000 ਰੁਪਏ, 22,75,000 ਰੁਪਇਆ ਰਿਕਵਰ ਕੀਤਾ ਹੈ ਅਸੀਂ। ਔਰ ਤੁਸੀਂ ਦੇਖ ਵੀ ਸਕਦੇ ਹੋ, ਕੁਝ ਹੋਰ ਸਾਮਾਨ ਵੀ ਹੈ ਜੋ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ, ਜਿਹਨੂੰ ਤਫਤੀਸ਼ ਕੇ ਦੌਰਾਨ ਫਿਰ ਅਸੀਂ ਰਿਕਵਰ ਕਰਾਂਗੇ, ਜੋ ਇਹਨਾਂ ਨੇ ਆਪਣੇ ਔਰ ਵੀ ਖਰਚ ਕੀਤੇ ਹੈ ਪੈਸੇ।
ਮੈਡਮ, ਜਿਹੜਾ ਕਤਲ ਕੀਤਾ ਕਿਸ ਹਥਿਆਰ ਦੇ ਨਾਲ ਕੀਤਾ ਗਿਆ ਸੀ?
ਤੇਜ਼ਧਾਰ ਹਥਿਆਰ ਸਾਡੇ ਮੌਕੇ 'ਤੇ ਇੱਕ ਘਰ ਦਾ ਤੁਸੀਂ ਦੇਖ ਸਕਦੇ ਹੋ, ਰੋਟੀ ਬਣਾਉਣ ਵਾਲਾ ਇੱਕ ਤਵਾ ਹੁੰਦਾ ਹੈ, ਉਹ ਤਵੇ ਦੇ ਨਾਲ ਇਹਨਾਂ ਨੇ ਸਰ ਤੇ ਵਾਰ ਕੀਤਾ ਸੀ। ਔਰ ਗਾੜੀ ਵੀ ਇੱਕ i20 ਇਹਨਾਂ ਦੇ ਕੋਲ ਹੈਗੀ, ਜਿਸ ਗਾੜੀ ਦੇ ਵਿੱਚ ਇਹ ਲੈ ਕੇ ਗਏ ਹੈ ਪੈਸਾ, ਬੈਗ ਔਰ ਕੁਝ ਸੋਨਾ ਚਾਂਦੀ ਵੀ ਹੈ, ਜਿਹੜਾ ਅਸੀਂ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਰਿਕਵਰੀ ਕਰਾਂਗੇ।
ਮੈਡਮ, ਇਹਦੇ ਵਿੱਚ ਇਹ ਜਿਹੜੀ ਤੁਹਾਡੇ ਕੋਲ ਰਾਸ਼ੀ ਰਿਕਵਰ ਹੋਈ ਹੈ, ਇਹ ਇੰਨੀ ਸੀ ਕਿ ਲੁੱਟ ਜ਼ਿਆਦਾ ਦੀ ਹੋਈ ਔਰ ਰਿਕਵਰ ਥੋੜੀ ਹੋਈ ਔਰ ਜਾਂ ਪ੍ਰਾਪਰਟੀ ਕਿੰਨੇ ਦੀ ਵਿਕੀ ਸੀ, ਕੁਝ ਪਤਾ ਲੱਗਾ?
ਨਹੀਂ, ਇਹ ਜੋ ਹੁਣ ਤੱਕ ਕੀ ਸਾਡੀ ਪੜਤਾਲ ਕੇ ਦੌਰਾਨ ਜੋ ਪਤਾ ਲੱਗਾ ਹੈ, ਜੋ ਅਸੀਂ ਹੁਣ ਤੱਕ ਤਫਤੀਸ਼ ਕੀਤੀ ਹੈ, ਉਹਦੇ ਬਾਰੇ ਇਹ ਪਤਾ ਲੱਗਿਆ ਹੈ ਇਹਨਾਂ ਦੀ ਇੰਟਰੋਗੇਸ਼ਨ ਬਾਅਦ ਕਿ ਪੈਸਾ ਕੁਝ और भी था। ਕੁਝ ਪੈਸਾ ਇਹਨਾਂ ਨੇ ਨਸ਼ਾ ਵਾਸਤੇ ਵੀ ਰੱਖਿਆ, ਖਰਚ ਕੀਤਾ ਹੈ ਔਰ ਕਰੀਬ 1.5 ਲੱਖ ਦਾ ਇਹਨਾਂ ਨੇ ਜੂਆ ਖੇਲਾ।
ਕੋਈ ਟੈਂਟੇਟਿਵ ਅਮਾਉਂਟ ਆ ਪਾਈ ਹੈ ਜੀ ਪ੍ਰਾਇਮਰੀ ਤੌਰ ਤੇ?
ਟੈਂਟੇਟਿਵ ਅਮਾਉਂਟ ਕੋਈ ਅਭੀ ਹੈ ਨਹੀਂ, ਕਿਉਂਕਿ ਸਾਨੂੰ ਇਹ ਨਹੀਂ ਪਤਾ ਕਿ ਘਰ ਦੇ ਵਿੱਚ ਕਿੰਨਾ ਪੈਸਾ ਸੀ, ਹੈ ਨਾ? ਔਰ ਇਹਨਾਂ ਨੇ ਕਾਊਂਟਿੰਗ ਵੀ ਕੀਤੀ ਹੈ, ਤਾਂ ਅਬ ਇੰਟਰੋਗੇਸ਼ਨ ਦੌਰਾਨ ਇਹ ਦੱਸਣਗੇ ਕਿ ਕਿੰਨਾ ਪੈਸਾ ਇਹਨਾਂ ਨੇ ਟੋਟਲ ਲੁੱਟਿਆ ਔਰ ਕਿੰਨਾ ਖਰਚ ਕੀਤਾ।
ਇਹ ਮੈਡਮ ਨਸ਼ੇ ਦੇ ਆਦੀ ਸੀ?
ਨਸ਼ਾ ਵੀ ਕਰਦੇ ਹੈ।
ਮੈਡਮ, ਇਹਦੇ 'ਚ ਜਿਹੜੀ ਰੀਟਾ ਸੀ, ਉਹ ਕੀ ਇਨਵੋਲਵ ਸੀਗੀ ਇਸ ਪਲੈਨਿੰਗ ਦੇ ਵਿੱਚ? ਉਹਨੂੰ FIR 'ਚ ਰੱਖਿਆ ਗਿਆ ਜਾਂ ਨਹੀਂ?
ਅਜੇ ਤੱਕ ਅਸੀਂ ਨਾ ਵੈਰੀਫਾਈ ਕਰ ਰਹੇ ਹਾਂ। ਅਭੀ ਇਹ ਨਹੀਂ ਕਹਿ ਸਕਤੀ ਉਹਦੀ ਇਨਵੋਲਵਮੈਂਟ ਹੈ ਜਾਂ ਨਹੀਂ ਹੈ, ਬਟ ਡਿਊਰਿੰਗ ਇਨਵੈਸਟੀਗੇਸ਼ਨ ਅਗਰ ਆਏਗੀ ਤਾਂ ਫਿਰ ਨਾਮ ਦੱਸ ਦਿੱਤਾ ਜਾਏਗਾ।
ਇਹ ਕਤਲ ਦੇ ਵਿੱਚ ਦੋ ਜਣੇ ਜਾਂ ਹੋਰ ਕਿਸੇ ਦੀ ਇਨਵੋਲਵਮੈਂਟ?
ਨਹੀਂ, ਹਜੇ ਤੱਕ ਤਾਂ ਫਿਲਹਾਲ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੇ ਬੰਦੇ हैं वो दो ही सामने आए हैं। ਬਾਕੀ ਅਗਰ ਫਰਦਰ ਇਨਵੈਸਟੀਗੇਸ਼ਨ ਕੇ ਦੌਰਾਨ ਕੋਈ ਸਾਹਮਣੇ ਆਂਦਾ ਹੈ ਤਾਂ ਉਹਨੂੰ ਵੀ ਨਾਮ ਦੱਸਿਆ ਜਾਏਗਾ।
ਮੈਂ ਕਿਹੜੀ ਧਾਰਾ ਦੇ ਥਰੂ?